Principal Major Singh, Guru Nanak mission public school, Guru Amardas avenue ਅਤੇ ਸੇਵਾਦਾਰ ਗੁਰਮਤ ਗਿਆਨ ਸਭਾ ਨਰਾਇਣਗੜ੍ਹ, ਜਿਸ ਦੇ ਮੇਰੇ ਨਾਲ ਵੀਰ ਖਲੋਤੇ ਨੇ। ਇਹ ਸਾਰੇ ਅੱਜ ਅਸੀਂ ਇਸ ਪਾਵਨ ਧਰਤੀ ਨੂੰ ਨਤਮਸਤਕ ਹੋਣ ਵਾਸਤੇ, ਜਿਹੜੀ ਕਿ ਮਹਾਨ ਧਰਤੀ, ਮਹਾਨ ਸ਼ਹੀਦਾਂ ਦੀ ਧਰਤੀ, ਸਾਹਿਬ ਬਾਬਾ ਜ਼ੋਰਾਵਰ ਸਿੰਘ, ਸਾਹਿਬ ਬਾਬਾ ਫਤਿਹ ਸਿੰਘ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਜਿੱਥੇ ਸ਼ਹਾਦਤ ਦੇ ਕੇ ਇਸ ਸਿੱਖ ਕੌਮ ਦੀਆਂ ਨੀਹਾਂ ਨੂੰ ਪੱਕਿਆਂ ਕੀਤਾ, ਉਸ ਧਰਤੀ ਨੂੰ ਪ੍ਰਣਾਮ ਕਰਨ ਵਾਸਤੇ ਅਸੀਂ ਇੱਥੇ ਅੱਜ ਪਹੁੰਚੇ ਹਾਂ।
ਅੱਜ ਕੀ ਕਹਿਣਾ ਚਾਹੋਗੇ ਬਾਬਾ ਜੀ, ਜੋ ਆਪਾਂ ਸ਼ਹੀਦ ਬਾਬਾ ਫਤਿਹਗੜ੍ਹ ਸਾਹਿਬ ਆਪਾਂ ਆਏ ਆ ਮੱਥਾ ਟੇਕਣ ਵਾਸਤੇ, ਇਸ ਸੰਬੰਧੀ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਆਪਣੀ ਗੁਰਮਤਿ ਗਿਆਨ ਸਭਾ ਵੱਲੋਂ ਸਮੁੱਚੇ ਤੌਰ ਤੇ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਸਿੱਖ ਕੌਮ ਵਾਸਤੇ ਮਹਾਨ ਕਾਰਨਾਮੇ ਕਰਦਿਆਂ ਹੋਏ ਮਹਾਨ ਪੂਰਨੇ ਪਾਏ, ਉਹਨਾਂ ਨੂੰ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਕਸ਼ੇ ਕਦਮ ਚੱਲਦਿਆਂ, ਉਹਨਾਂ ਦੇ ਪੂਰਨਿਆਂ ਤੇ ਚੱਲਦਿਆਂ ਆਪਣੇ ਜੀਵਨ ਨੂੰ ਸੁਧਾਰਨਾ ਚਾਹੀਦਾ ਹੈ। ਆਪਣੇ ਜੀਵਨ ਅੰਦਰ ਸਿੱਖੀ ਸਿਦਕ ਨੂੰ ਪੱਕਿਆਂ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਇੱਕ ਸਾਨੂੰ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਅਸੀਂ ਭਾਵੇਂ ਜਿੰਦਾਂ ਨਿੱਕੀਆਂ ਸੀ ਪਰ ਇਰਾਦੇ ਪੱਕੇ ਸੀ, ਕਿਉਂਕਿ ਇਤਿਹਾਸ ਦੱਸਦਾ ਹੈ, ਬੇਸ਼ੱਕ ਸਬਰ ਅਜਮਾਇਆ ਹੈ ਚੰਦ ਲੋਕਾਂ, ਇੱਥੇ ਜ਼ਬਰ ਵਾਲੇ ਕਹਿੰਦੇ ਬੜੇ ਹੋ ਗਏ, ਜ਼ਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਨਾ ਨੀਹਾਂ ਵਿੱਚ ਖੜੇ ਹੋ ਗਏ। ਉਹ ਜ਼ਬਰ ਦੇ ਸਬਰ ਦੀ ਸਿਖਰ ਦੁਪਹਿਰ ਸੀ ਇੱਕ ਹਿਸਾਬ ਦੀ ਇਸ ਸੰਸਾਰ ਦੇ ਅੰਦਰ, ਕਿਉਂਕਿ ਛੋਟੇ ਛੋਟੇ ਮਾਸੂਮਾਂ ਨੂੰ ਸ਼ਹੀਦੀ ਦੇ ਸ਼ਹੀਦੀ ਦੇਣ ਵਾਸਤੇ ਨੀਹਾਂ ਵਿੱਚ ਖਿਲਾਰ ਦਿੱਤਾ ਗਿਆ। ਕਿਉਂਕਿ ਕਿਸੇ ਵੀ ਸ਼ਰ੍ਹਾ ਦੀ ਧਰਮ ਦੀ ਕਿਤਾਬ ਇਹ ਨਹੀਂ ਗੱਲ ਕਰਦੀ ਕਿ ਮਾਸੂਮ ਜਿੰਦਾਂ ਨੂੰ ਜਾਂ ਬੱਚਿਆਂ ਨੂੰ ਨੀਹਾਂ ਵਿੱਚ ਜਾਂ ਤਸੀਹੇ ਦੇ ਕੇ ਉਹਨਾਂ ਨੂੰ ਆਪਣੇ ਧਰਮ 'ਚ ਤਬਦੀਲ ਕੀਤਾ ਜਾਵੇ। ਪਰ ਉਹਨਾਂ ਬਾਬਿਆਂ ਨੇ ਉਹਨਾਂ ਮਹਾਨ ਆਪਣੇ ਦਾਦੇ ਪੜਦਾਦੇ ਦੀਆਂ ਸਾਖੀਆਂ ਮਾਤਾ ਗੁਜਰ ਕੌਰ ਕੋਲ ਸੁਣੀਆਂ ਸੀ ਤੇ ਉਹਨਾਂ ਦੇ ਇਰਾਦੇ ਪੱਕੇ ਸੀ। ਮਾਤਾ ਗੁਜਰ ਕੌਰ ਦੀਆਂ ਸਿੱਖਿਆ ਨੇ ਉਹਨਾਂ ਨੂੰ ਇੰਨਾ ਕੁ ਸ਼ਕਤੀਵਾਨ ਬਣਵਾ ਦਿੱਤਾ, ਉਹਨਾਂ ਦੇ ਇਰਾਦੇ ਇੰਨੇ ਕੁ ਪੱਕੇ ਕਰ ਦਿੱਤੇ ਕਿ ਉਹ ਸੂਬੇ ਨੂੰ ਹਾਰਨਾ ਪਿਆ ਤੇ ਸੱਚ ਦੀ ਜਿੱਤ ਹੋਈ। ਤੇ ਉਹਨਾਂ ਮੈਂ ਤੇ ਇਹੀ ਬੇਨਤੀ ਕਰਾਂਗਾ ਸਮੂਹ ਖਾਲਸਾ ਪੰਥ ਨੂੰ ਕਿ ਆਓ, ਜੇਕਰ ਅਸੀਂ ਵੱਡੀ ਗਿਣਤੀ ਦੇ ਵਿੱਚ ਇਸ ਪਾਵਨ ਧਰਤੀ ਤੇ ਨਤਮਸਤਕ ਹੋਣ ਆਏ ਹੋ ਤੇ ਉੱਥੋਂ ਕੋਈ ਸਿੱਖੀ ਦੀ ਸੇਧ ਲੈ ਕੇ ਜਾਈਏ। ਜਿਸ ਤਰ੍ਹਾਂ ਕਿ ਅਸੀਂ ਅੰਮ੍ਰਿਤਸਰ ਤੋਂ ਗੁਰਮਤਿ ਗਿਆਨ ਸਭਾ ਦੇ ਮੈਂਬਰਾਂ ਨੇ ਇੱਕ ਬਹੁਤ ਵੱਡਾ ਤੇ ਨਿਵੇਕਲਾ ਉਪਰਾਲਾ ਕੀਤਾ ਹੈ ਕਿ ਅਸੀਂ ਇਹਨਾਂ ਮਹਾਨ ਬਾਬਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਤਿਹਾਸ ਲੈ ਕੇ ਆਏ ਆ। ਉਹ ਇਤਿਹਾਸ ਅਸੀਂ ਪੇਪਰ ਦੇ ਰੂਪ ਵਿੱਚ ਲਿਆਂਦਾ ਹੈ ਤੇ ਉਹ ਅੱਜ ਪੇਪਰ ਦੇ ਵਿੱਚ ਅਸੀਂ ਵੀਹ ਸਵਾਲ ਪਾਏ ਸੀ ਤੇ ਜਿਹਦੀਆਂ ਕਿ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਸਨ, ਤੇ ਉਹ ਬੱਚਿਆਂ ਨੇ ਔਰ ਸੰਗਤ ਨੇ, ਮੈਂ ਸ਼ਬਦਾਂ ਦੇ ਨਾਲ ਬਿਆਨ ਨਹੀਂ ਕਰ ਸਕਦਾ ਵੀ ਕਿੰਨੀ ਵੱਡੀ ਤਾਦਾਦ ਦੇ ਵਿੱਚ ਉਹ ਸੰਗਤ ਨੇ ਪੇਪਰ ਨੂੰ ਭਰਿਆ ਹੈ ਔਰ ਇਤਿਹਾਸ ਨੂੰ ਜਾਣਿਆ। ਅਸੀਂ ਮਹਿਸੂਸ ਕਰਦੇ ਹਾਂ ਕਿ ਜੇਕਰ ਘਾਟ ਹੈ ਤਾਂ ਸਾਡੇ ਵਰਗੇ ਪ੍ਰਚਾਰਕਾਂ ਦੀ ਘਾਟ ਹੈ। ਸੰਗਤ ਵਿੱਚ ਪੂਰਾ ਉਤਸ਼ਾਹ ਤੇ ਪਿਆਰ ਹੈ। ਉਹਨਾਂ ਨੇ ਖੁਸ਼ੀ-ਖੁਸ਼ੀ ਉਹਨਾਂ ਮਹਾਨ ਬਾਬਿਆਂ ਦੇ ਇਤਿਹਾਸ ਨੂੰ ਪੜ੍ਹਿਆ ਤੇ ਜਾਣਿਆ। ਤੇ ਇਹ ਸਾਡਾ ਗੁਰਮਤਿ ਗਿਆਨ ਸਭਾ ਦਾ ਜਿਹੜਾ ਇਹ ਸ਼ਾਇਦ ਪਹਿਲਾ ਉਪਰਾਲਾ ਸੀ। ਇੱਥੇ ਆਣ ਕੇ ਆਉਂਦੇ ਤੇ ਅਸੀਂ ਬੜੇ ਚਿਰਾਂ ਤੋਂ ਸੀ, ਪਰ ਇਹ ਅਸੀਂ ਸਮਝਿਆ ਕਿ ਜੇਕਰ ਸਾਨੂੰ ਮਾਲਕ ਨੇ ਟੀਚਰ ਦੀ ਸੇਵਾ ਦਿੱਤੀ ਹੈ ਤੇ ਅਸੀਂ ਟੀਚਰ ਦਾ ਰੁਤਬਾ ਹਾਸਲ ਹੈ ਤੇ ਅਸੀਂ ਉਹ ਟੀਚਰਾਂ ਵਾਲਾ ਕੰਮ ਕਰੀਏ। ਤੇ ਕੋਸ਼ਿਸ਼ ਕੀਤੀ ਹੈ ਛੋਟੀ ਜੀ ਨਿਮਾਣੀ ਜੀ ਕਿ ਉਹਨਾਂ ਮਹਾਨ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਦੇ ਆ ਅਸੀਂ ਉਹ ਪੇਪਰ ਅੱਜ ਬੱਚਿਆਂ ਕੋਲ ਭਰਵਾਏ ਨੇ ਅਤੇ ਬੜੀ ਵੱਡੀ ਪੱਧਰ ਤੇ ਹੋਰ ਲਿਟਰੇਚਰ ਵੀ ਜਿਹੜਾ ਆਪਣੇ ਵੱਲੋਂ ਅਸੀਂ ਲਿਖ ਕੇ ਲਿਆਂਦਾ ਸੀ, ਅੱਜ ਦਾ ਸਿੱਖ ਕਿੱਥੇ ਖੜਾ ਹੈ ਤੇ ਜਾਂ ਸਾਡੇ ਜੀਵਨ ਦੇ ਅੰਦਰ ਜੋ ਗਿਰਾਵਟਾਂ ਆਈਆਂ ਨੇ ਉਹਨੂੰ ਸੇਧ ਦੇਣ ਵਾਸਤੇ ਇਹਨਾਂ ਮਹਾਨ ਬਾਬਿਆਂ ਦੀਆਂ ਸਿੱਖਿਆਵਾਂ ਨੂੰ ਅਸੀਂ ਬੜੀ ਵੱਡੀ ਤਾਦਾਦ ਦੇ ਵਿੱਚ ਵੰਡਿਆ। ਤੇ ਜੇਕਰ ਅਸੀਂ ਅੱਜ ਇਹ ਸਾਰੀ ਗੱਲ ਨੂੰ ਦੇਖਦੇ ਆ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦੇਖਦੇ ਆ, ਇਸ ਹਲੀਮੀ ਰਾਜ ਦੀ ਗੱਲ ਕਰਦੇ ਆ, ਤੇ ਗੁਰੂ ਨਾਨਕ ਪਾਤਸ਼ਾਹ ਨੇ ਤੇ ਪਹਿਲੇ ਜਾਮੇ 'ਚ ਬਾਬਰ ਨੂੰ ਜਾਬਰ ਕਹਿ ਦਿੱਤਾ ਸੀ। ਤੇ ਜੇ ਅੱਜ ਵੀ ਅਸੀਂ ਆਪਣੇ ਅੰਦਰ ਇਹ ਅਣਖ ਤੇ ਜਜ਼ਬਾ ਰੱਖਦੇ ਆ, ਭਾਵੇਂ ਕਿ ਦਸਵੇਂ ਪਾਤਸ਼ਾਹ ਨੂੰ ਪ੍ਰਤੱਖ ਰੂਪ ਦੇ ਵਿੱਚ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖੰਡੇ ਬਾਟੇ ਦਾ ਤੇ ਸ਼ੇਰ ਬਣਾ ਦਿੱਤਾ, ਖਾਲਸਾ ਫੌਜ ਬਣਾ ਦਿੱਤਾ, ਕਹਿ ਦਿੱਤਾ ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਉਸ ਖਾਲਸੇ ਦੇ ਅੰਦਰ ਇੰਨੀ ਜੁਰਤ ਭਰ ਦਿੱਤੀ ਕਿ ਸੰਸਾਰ ਦੀਆਂ ਫੌਜਾਂ ਦੇ ਉੱਪਰ ਸਭ ਤੋਂ ਉੱਪਰ ਰੁਤਬਾ ਦੇ ਦਿੱਤਾ, ਖਾਲਸਾ ਅਕਾਲ ਪੁਰਖ ਕੀ ਫੌਜ ਤੇ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਤੇ ਅੱਜ ਵੀ ਸਾਨੂੰ ਇਹ ਅੰਦਰ ਆਪਣੀਆਂ ਜ਼ਮੀਰਾਂ ਨੂੰ ਜਗਾਉਣਾ ਪਏਗਾ ਕਿ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰ ਵਾਰ ਕੇ ਸਾਡੀਆਂ ਜ਼ਮੀਰਾਂ ਨੂੰ ਜਗਾਇਆ ਤੇ ਸਾਨੂੰ ਖਾਲਸਾ ਫੌਜ ਦੇ ਸਿਪਾਹੀ ਬਣਾਇਆ। ਤੇ ਖਾਲਸਾ ਫੌਜ ਦਾ ਸਿਪਾਹੀ ਹੁੰਦਾ ਹੈ, ਠੀਕ ਹੈ, ਜਿੱਥੇ ਅਸੀਂ ਆਪਣੀ ਸਵੇ ਰੱਖਿਆ ਕਰਨੀ ਆ ਤੇ ਉੱਥੇ ਆਪਣੇ ਪੰਜਾਬ ਧਰਤੀ ਦੀ, ਇਸ ਪੰਜਾਬ ਦੇਸ਼ ਦੀ ਰੱਖਿਆ ਕਰਨੀ, ਕਿਉਂਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਉਹ ਸਾਨੂੰ ਉਸ ਤੇ ਪਹਿਰਾ ਦਿੰਦੇ ਹੋਏ ਆਪਣੇ ਹਲੀਮੀ ਰਾਜ ਵੱਲ ਵੀ ਸੋਚਣਾ ਪਏਗਾ। ਤੇ ਜਿਸ ਦੇ ਚੱਲਦਿਆਂ ਸਾਡੇ ਵਾਸਤੇ ਸਦਾ ਆਨੰਦ ਹੀ ਤੇ ਆਨੰਦ ਹੈ, ਖੇੜਾ ਹੀ ਖੇੜਾ ਹੈ। ਇਹ ਸਾਰੀਆਂ ਬੇਨਤੀਆਂ ਮੈਂ ਤਾਂ ਕਰ ਰਿਹਾ ਕਿ ਅੱਜ ਦਾ ਉਹ ਕੋਟ ਕੋਟ ਪ੍ਰਣਾਮ ਕਰਦੇ ਆ ਮਹਾਨ ਸ਼ਹੀਦਾਂ ਨੂੰ, ਇਹ ਸਾਨੂੰ ਹਰ ਪੱਖ ਤੇ ਵਿਚਾਰਨਾ ਕੇ ਪਏਗਾ, ਕਿਉਂਕਿ ਜੇਕਰ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ, ਕਿਉਂਕਿ ਸ਼ਾਸਤਰ ਕੇ ਅਧੀਨ ਹੈ ਰਾਜ। ਕਿ ਇਹ ਸਾਨੂੰ ਸਭ ਕੁਝ ਸੋਚਣਾ ਪਏਗਾ। ਇੱਥੇ ਇਹਨਾਂ ਮਹਾਨ ਬਾਬਿਆਂ ਨੂੰ ਨਤਮਸਤਕ ਹੁੰਦਿਆਂ ਆਪਣੀ ਜ਼ਮੀਰ ਨੂੰ ਜਗਾਉਣਾ ਪਏਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸ਼ੁਰੂਆਤ ਹੀ ਖਾਲਸੇ ਤੋਂ ਕੀਤੀ, ਕਿਉਂਕਿ ਸਾਨੂੰ ਪਾਹੁਲ ਹੀ ਖੰਡੇ ਦੀ ਦਿੱਤੀ, ਸਾਨੂੰ ਗੁੜ੍ਹਤੀ ਖੰਡੇ ਦੀ ਦਿੱਤੀ, ਤੇ ਉਸ ਜੇ ਮਹਾਨ ਧਰਤੀ ਤੇ ਆਇਆ ਤੇ ਸਾਨੂੰ ਵੱਧ ਤੋਂ ਵੱਧ ਉਹਨਾਂ ਨੂੰ ਪ੍ਰਣਾਮ ਕਰਦਿਆਂ ਉਹਨਾਂ ਦੇ ਸੁਪਨਿਆਂ ਨੂੰ ਆਪਣੇ ਜੀਵਨ ਅੰਦਰ ਸਾਕਾਰ ਕਰਨਾ ਪਏਗਾ। ਤੇ ਮੈਂ ਚਾਹਾਂਗਾ ਕਿ ਮੇਰਾ ਵਿਦਿਆਰਥੀ ਸਿਮਰਨਜੀਤ ਕੌਰ ਦੋ ਸ਼ਬਦ ਇਹਨਾਂ ਮਹਾਨ ਬਾਬਿਆਂ ਵਾਸਤੇ ਤੇ ਦੋ ਸ਼ਬਦ ਇਹਨਾਂ ਸੰਗਤਾਂ ਵਾਸਤੇ। ਤੇ ਇੱਕ ਜਿਹੜੀ ਅਸੀਂ ਇੱਥੇ ਵੇਖੀ ਹੈ, ਕਮਜ਼ੋਰੀ ਦੇਖੀ ਹੈ, ਠੀਕ ਹੈ, ਪ੍ਰਬੰਧ ਸਾਡੀ ਗੁਰਦੁਆਰਾ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਹੋਰ ਸੰਸਥਾਵਾਂ ਇੱਥੇ ਆਈਆਂ ਨੇ, ਪਰ ਇਹ ਕਿ ਮੈਂ ਕਮਜ਼ੋਰੀ ਵੇਖੀ ਹੈ ਜਿਹੜੀ ਸਾਡੀ ਗੁਰਮਤਿ ਸਭਾ ਵੱਲੋਂ ਇਹ ਕਮਜ਼ੋਰੀ ਨੂੰ ਕੱਢਿਆ ਗਿਆ ਹੈ। ਅਸੀਂ ਕੱਲ੍ਹ ਤੋਂ ਹੀ ਦੇਖ ਰਹੇ ਹਾਂ ਕਿ ਇਹ ਜਿਹੜਾ ਰਾਸ਼ੀ ਫਲ ਆ ਇੱਥੇ ਵੰਡਿਆ ਜਾ ਰਿਹਾ, ਕਿਉਂਕਿ ਬਾਬਾ ਨਾਨਕ ਜੀ ਨੇ, ਅਕਾਲ ਪੁਰਖ ਨੇ ਜਦੋਂ ਇੱਥੇ ਪ੍ਰਗਟ ਹੋਏ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜੱਗ ਚਾਨਣ ਹੋਆ, ਅਗਿਆਨਤਾ ਦਾ ਹਨੇਰਾ ਕੱਢ ਦਿੱਤਾ, ਸਾਡੀ ਰਾਸ਼ੀ ਬਦਲ ਦਿੱਤੀ ਕਲਗੀਧਰ ਪਾਤਸ਼ਾਹ ਨੇ, ਕਿਉਂਕਿ ਸਾਡੇ ਨਾਂ ਦੇ ਨਾਲ ਸਿੰਘ ਲਾ ਦਿੱਤਾ। ਦਸ ਗੁਰੂ ਸਾਹਿਬਾਨ ਨੇ ਇਹ ਸਾਰੇ ਕੰਮ ਇਹਦੇ ਵਾਸਤੇ ਕੀਤੇ ਤੇ ਸਾਡੀਆਂ ਰਾਸ਼ੀ ਸਾਡਾ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਹੈ। ਤੇ ਇਹ ਅਸੀਂ ਜਿਹੜਾ ਵੀ ਇੱਥੇ ਵੇਚ ਰਿਹਾ ਸੀ, ਅਸੀਂ ਕਿਸੇ ਨਾਲ ਨਜਾਇਜ਼ ਨਹੀਂ ਕੀਤੀ, ਉਹਨੂੰ ਬੇਨਤੀ ਕੀਤੀ ਤੇ ਇਹਦੀ ਪੈਸੇ ਦੇ ਕੇ ਅਸੀਂ ਬੜੀ ਵੱਡੀ ਤਾਦਾਦ।
ਜੀ ਕੀ ਫਤਿਹ। ਅੱਜ ਸਿੱਖ ਕਿੱਥੇ ਖੜੇ ਹਨ? ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ ਆਪਣੇ ਸਿਦਕ ਦੀ ਪ੍ਰੀਖਿਆ ਦੇਣ ਸਮੇਂ ਜੋ ਤਸੀਹੇ ਸਾਹਿਬਜ਼ਾਦਿਆਂ ਨੇ ਆਪਣੇ ਪਿੰਡੇ ਤੇ ਹੰਢਾਏ, ਕੀ ਉਸ ਕਹਿਰ ਨੂੰ ਯਾਦ ਕਰਕੇ ਕਦੇ ਸਾਡੀ ਰੂਹ ਵੀ ਤੜਫੀ ਹੈ? ਕਿ ਅਸੀਂ ਵੀ ਕਦੇ ਸਿੱਖ ਹੋਣ ਦੇ ਨਾਤੇ ਆਪਣੀ ਛਾਤੀ ਉੱਤੇ ਸਰਹੰਦ ਦੀਆਂ ਦੀਵਾਰਾਂ ਦਾ ਭਾਰ ਮਹਿਸੂਸ ਕੀਤਾ ਹੈ? ਕਿ ਅਸੀਂ ਵੀ ਕਦੇ ਸਰਹੰਦ ਦੀਆਂ ਕੰਧਾਂ ਦੇ ਸਨਮੁਖ ਖੜੇ ਹੋ ਕੇ ਆਪਣੇ ਅੰਦਰਲੇ ਸਿੱਖੀ ਸਿਦਕ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ ਹੈ? ਕੀ ਅੱਜ ਹਰ ਸਿੱਖ ਦਾ ਆਪਣੇ ਅੰਦਰ ਅੰਤਰ ਝਾਤ ਪਾਉਣ ਦਾ ਸਮਾਂ ਨਹੀਂ? ਗੁਰੂ ਤੇ ਸਿੱਖ ਦਾ ਤਾਂ ਕੇਵਲ ਰਿਸ਼ਤਾ ਹੀ ਸਿਦਕ ਦਾ ਹੈ। ਛੋਟੇ ਸਾਹਿਬਜ਼ਾਦਿਆਂ ਨੇ ਤਸੀਹੇ ਸਹਿ ਕੇ ਵੀ ਆਪਣੇ ਸਿਦਕ ਨੂੰ ਪਿੱਠ ਨਹੀਂ ਦਿੱਤੀ। ਇਸ ਲਈ ਉਹਨਾਂ ਦੇ ਸ਼ਹੀਦੀ ਅਸਥਾਨ ਤੇ ਦੁਨੀਆ ਭਰ ਦੇ ਅਕੀਦਤਮੰਦ ਲੋਕ ਉਹਨਾਂ ਦੇ ਸਿੱਖੀ ਸਿਦਕ ਨੂੰ ਪ੍ਰਣਾਮ ਕਰਨ ਲਈ ਜੁੜਦੇ ਹਨ। ਪਰ ਅਸੀਂ ਗੁਰੂ ਸਾਹਿਬਾਨ ਦੀ ਵਰਸਾਈ ਧਰਤੀ ਦੇ ਸਿੱਖ ਕਿਉਂ ਆਪਣਾ ਸਿੱਖੀ ਸਿਦਕ ਹਾਰ ਰਹੇ ਹਾਂ? ਸਾਡੀ ਸਿਦਕੋਂ ਹਾਰਿਆਂ ਦੀ ਅੰਤ ਨੂੰ ਬੋਹੜੀ ਕੌਣ ਕਰੂ? ਕਦੇ ਇਕੱਲੇ ਬੈਠ ਕੇ ਸੋਚਿਆ ਹੈ ਕਿ ਅਸੀਂ ਕਿਸ ਅਧੋਗਤੀ ਵੱਲ ਨੂੰ ਜਾ ਰਹੇ ਹਾਂ? ਆ ਇਹ ਕੀ ਇਹ ਕੌੜਾ ਤੇ ਨੰਗਾ ਸੱਚ ਨਹੀਂ ਕਿ ਅੱਜ ਸਿੱਖਾਂ ਦੇ ਘਰਾਂ ਵਿੱਚੋਂ ਊੜਾ ਤੇ ਜੂੜਾ ਦੋਵੇਂ ਹੀ ਗਵਾਚ ਰਹੇ ਹਨ? ਅਸੀਂ ਹਰ ਰੋਜ਼ ਅਰਦਾਸ ਵੀ ਕਰਦੇ ਹਾਂ ਤੇ ਅਰਦਾਸ ਦੇ ਸ਼ਹੀਦਾਂ ਦੀ ਮਰਿਆਦਾ ਦਾ ਅਪਮਾਨ ਵੀ ਕਰਦੇ ਹਾਂ।
ਇੰਜ ਅਸੀਂ ਆਪਣੇ ਨਿੱਤ ਦੇ ਰੁਝੇਵਿਆਂ ਵਿੱਚ ਆਪਣੇ ਗੌਰਵ ਦਾ ਅਚੇਤ ਅਤੇ ਸੁਚੇਤ ਰੂਪ ਵਿੱਚ ਨਿਰਾਦਰ ਕਰਦੇ ਰਹਿੰਦੇ ਹਾਂ। ਸਾਡੀਆਂ ਤੇ ਸਰਦਾਰੀਆਂ ਹੀ ਦਸਤਾਰਾਂ ਤੇ ਕੇਸਾਂ ਨਾਲ ਹਨ। ਇਹ ਨਿਸ਼ਾਨੀਆਂ ਸਾਡੀ ਨਿਸ਼ਾਨਦੇਹੀ ਕਰਦੀਆਂ ਹਨ ਤੇ ਸਾਡੀ ਅੱਡੜੀ ਪਹਿਚਾਣ ਸਥਾਪਿਤ ਕਰਦੀਆਂ ਹਨ। ਖਾਲਸਾ ਜੀ, ਚੇਤੇ ਰੱਖੋ ਕਿ ਜਦੋਂ ਦਸਤਾਰਾਂ ਤੇ ਕੇਸ ਗਵਾਚਦੇ ਹਨ ਤਾਂ ਇੱਜ਼ਤਾਂ ਵੀ ਸਾਥ ਛੱਡ ਜਾਂਦੀਆਂ ਹਨ। ਅੱਜ ਪੰਜਾਬ ਦੀ ਧਰਤੀ ਵਿੱਚੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਆਪਣੇ ਸਿਦਕਵਾਨ ਸਿੰਘਾਂ ਨੂੰ ਲੱਭ ਰਹੇ ਹਨ। ਆਓ ਗੰਭੀਰਤਾ ਨਾਲ ਵਿਚਾਰੀਏ ਕਿ ਸਾਹਿਬਜ਼ਾਦਿਆਂ ਦੀ ਮਹਾਨ ਸ਼ਹੀਦੀ ਤੋਂ ਕੇਵਲ ਸਾਢੇ ਤਿੰਨ ਸੌ ਸਾਲ ਬਾਅਦ ਅੱਜ ਸਿੱਖ ਕਿੱਥੇ ਖੜੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।